Jammu Kashmir ਦੇ ਨਾਲ ਲੱਗਦੇ pathankot ਦੇ ਵਿੱਚ ਪਹਿਲੇ ਪੜਾਅ ਦੀ VOTING ਕਾਰਨ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ, ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਕੋਈ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਵੱਖ-ਵੱਖ ਥਾਵਾਂ ਉੱਤੇ ਨਾਕੇਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਪੁਲਿਸ ਅਤੇ ਬੀਐਸਐਫ ਦੇ ਜਵਾਨਾਂ ਵੱਲੋਂ ਵੱਖ-ਵੱਖ ਥਾਵਾਂ ਉੱਤੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਅੱਜ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਐਸਐਸਪੀ pathankot ਵੱਲੋਂ ਦੱਸਿਆ ਗਿਆ ਹੈ ਕਿ jammu kashmir ਦੇ ਨਾਲ ਲੱਗਦੇ ਜ਼ਿਲ੍ਹਾ pathankot ਹੋਣ ਨਾਲ ਇੱਥੇ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਉੱਥੇ ਹੀ ਪੁਲਿਸ ਬਲ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ।
ਅੱਜ VOTING ਹੋ ਰਹੀ ਹੈ, ਕੀ ਕਹਿਣਾ ਇਹਦੇ ਬਾਰੇ, ਕੀ ਕਿੱਦਾਂ ਦੇ ਪੁਖਤਾ ਪ੍ਰਬੰਧ ਜਿਹੜੇ ਆ ਪੁਲਿਸ ਵੱਲੋਂ ਕੀਤੇ?
ਜਿਵੇਂ ਤੁਹਾਨੂੰ ਪਤਾ ਹੈ, ਫਰਸਟ ਫੇਜ਼ ਆਫ VOTING ਹੈ ਐਂਡ J&K ਦੇ ਵਿੱਚ ਫਰਸਟ ਫੇਜ਼ ਦੇ ਵਿੱਚ ਹੀ ਜਿਹੜੀ VOTING ਹੋ ਰਹੀ ਹੈ, ਤਾਂ ਉਹਦੇ ਸਿਲਸਿਲੇ ਦੇ ਵਿੱਚ ਸਾਡਾ ਇੱਕ ਲੰਬਾ ਬਾਉਂਡਰੀ ਲੱਗਦੀ ਹੈ J&K ਦੇ ਨਾਲ, ਜਿਹੜਾ ਕਠੂਆ ਡਿਸਟ੍ਰਿਕਟ ਹੈ J&K ਦਾ, ਤਾਂ ਉਹਨਾਂ ਦੇ ਨਾਲ ਲੱਗੇ ਜਿਹੜੇ ਸੀਮਾ ਹੈ, ਉੱਥੇ ਵੱਖ-ਵੱਖ ਜਿਹੜੇ ਨਾਕੇ ਸਾਡੇ ਲੱਗੇ ਹੋਏ, ਕਰੀਬਨ 13 ਨਾਕੇ ਸਾਡੇ ਹੈ ਐਂਡ ਉੱਥੇ ਆਪਾਂ ਫੋਰਸ ਡਿਪਲੋਏ ਕੀਤੀ ਹੋਈ ਹੈ, ਉੱਥੇ ਨਿਗਰਾਨੀ ਪ੍ਰੋਪਰ ਰੱਖੀ ਜਾ ਰਹੀ ਹੈ। Our SHOs and concerned GOs, they have visited the spots so that there is no movement, unnecessary movement of people ਜਾਂ ਕਿਸੇ ਇਹੋ ਜਿਹੀ ਚੀਜ਼ ਦੀ ਮੂਵਮੈਂਟ ਜਿਹਦੇ ਨਾਲ ਇੰਡਿਊਸਮੈਂਟ ਹੋ ਸਕਦਾ ਹੈ, that has been taken care of.
Model code of conduct sir ਲਾਗੂ ਕਰਨ ਲਈ ਆਪਣੇ ਅਫਸਰ ਨੂੰ ਕੀ ਹਦਾਇਤ ਕੀਤੀ ਗਈ?
ਨਹੀਂ, ਇਹਦੇ ਵਿੱਚ ਅਸੀਂ ਇਹੀ ਹੈ ਕਿ ਇੱਕ ਪਾਸੇ ਅਸੀਂ ਕੌਨਫੀਡੈਂਸ ਬਿਲਡਿੰਗ ਮੈਜਰਸ ਕਰ ਰਹੇ ਨੇ, ਤਾਂ ਇਲੈਕਸ਼ਨ ਦੀ ਤਿਆਰੀਆਂ ਨਾਲ ਦੇ ਨਾਲ ਚੱਲ ਰਹੀਆਂ ਹੈਗੀਆਂ, ਤਾਂ ਬਾਕੀ ਜਿਹੜਾ ਇਹਦੇ ਵਿੱਚ ਪੈਰਾਮੀਟਰਸ ਹੁੰਦੇ ਇਲੈਕਸ਼ਨ ਦੇ, ਜਿਵੇਂ ਵੈਪਨ ਡਿਪੋਜੀਸ਼ਨ ਹੁੰਦਾ ਹੈ, ਤਾਂ ਬਾਕੀ NBW ਸਰਵ ਕਰਨੇ ਹੁੰਦੇ ਹੈ, ਤਾਂ ਉਹ ਸਾਰਾ ਨਾਲ ਦੇ ਨਾਲ ਚੱਲਦਾ ਪਿਆ।